ਬਹੁਤ ਬਲ ਮਿਲਿਆ, ਜਿਹੜੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਵੀ ਆ ਗਏ, ਹੋਰ ਵੀ ਸਾਥੀ ਜਿਹੜੇ ਇਹ ਇੱਧਰੋਂ ਹੀ ਗਏ ਨੇ ਸਾਰੇ, ਸੋ ਆਪਣੇ ਘਰ ਵਾਪਸ ਆਏ ਨੇ। ਸੋ ਮੈਂ ਇਹਨਾਂ ਦਾ welcome ਕਰਨਾ। ਇਹਦੇ ਨਾਲ ਸਾਡੀ ਇਹ ਜਿਹੜੀ ਇਲੈਕਸ਼ਨ ਹੈ ਇਸ ਵਾਰ ਦੀ, ਇਹਨੂੰ ਬਹੁਤ ਵੱਡਾ ਹੁੰਗਾਰਾ ਮਿਲੇਗਾ। ਸੋ ਇਹ ਸੀਟ ਜਿਹੜੀ ਹੈ ਬੜੇ ਆਰਾਮ ਨਾਲ ਰਿਸ਼ਪਾਲ ਸਿੰਘ ਜੀ ਜਿੱਤਣਗੇ।
ਸੋਨੀ ਸਾਹਿਬ, ਕੀ ਲੱਗਦਾ ਕਿ ਲੋਕ ਖਫਾ ਨੇ ਆਮ ਆਦਮੀ ਪਾਰਟੀ ਦੇ, ਕਿਉਂਕਿ ਜ਼ਿਆਦਾਤਰ ਲੋਕ ਇਹੀ ਕਹਿ ਰਹੇ ਕਿ ਸਾਡੀਆਂ ਜਿਹੜੀਆਂ ਬਣਦਾ ਮਾਨ ਸਤਿਕਾਰ ਸੀ ਉਹ ਨਹੀਂ ਸਾਨੂੰ ਮਿਲ ਪਾਇਆ, ਕੀ ਲੱਗਦਾ ਕਿ ਇਹੀ ਕਾਰਨ ਰਿਹਾ ਪਿੱਛੇ?
ਵੇਖੋ, ਗੱਲ ਆ ਪਾਰਟੀ ਚਲਾਉਣ ਦਾ ਜਾਂ ਸਰਕਾਰ ਚਲਾਉਣ ਦਾ ਐਕਸਪੀਰੀਅੰਸ ਹੋਣਾ ਚਾਹੀਦਾ, ਤਜਰਬਾ ਹੋਣਾ ਚਾਹੀਦਾ। ਸੋ ਇਹ ਨਾ ਤੇ ਲੋਕਾਂ ਨੂੰ ਖੁਸ਼ ਕਰ ਸਕੇ ਤੇ ਨਾ ਹੀ ਸਰਕਾਰ ਚਲਾ ਸਕੇ।
ਲੇਕਿਨ ਗੱਲ ਕੀਤੀ ਜਾਵੇ ਲਾਅ ਐਂਡ ਆਰਡਰ ਦੀ, ਲੱਗਦਾ ਹੈ ਕਿ ਪੰਜਾਬ 'ਚ ਲਾਅ ਐਂਡ ਆਰਡਰ ਠੀਕ ਤੁਹਾਨੂੰ ਨਜ਼ਰ ਆ ਰਿਹਾ, ਕਿਉਂਕਿ ਲਗਾਤਾਰ ਹੀ ਗੋਲੀਆਂ ਚੱਲਣ ਦੀਆਂ ਵਾਰਦਾਤਾਂ ਵੀ ਸਾਹਮਣੇ ਆ
ਗੱਲ ਹੈ ਜੀ, ਠੀਕ ਵਾਲੇ ਬੰਨੇ ਤੇ ਨਹੀਂ ਜਾ ਰਿਹਾ, ਵਿਗੜਨ ਵਾਲੇ ਬੰਨੇ ਜਾ ਰਿਹਾ।
ਠੀਕ ਹੈ, ਧੰਨਵਾਦ ਰਿਸ਼ਪਾਲ ਵੀਰ ਜੀ।
ਰਿਸ਼ਪਾਲ ਵੀਰ ਜੀ, ਕਿੰਨਾ ਕੁ ਹੁੰਗਾਰਾ ਜਿਹੜਾ ਹੁਣ ਮਿਲ ਰਿਹਾ? ਅੱਜ ਵੀ ਆਮ ਆਦਮੀ ਪਾਰਟੀ ਦੇ ਸੈਂਕੜਾ ਵਰਕਰ ਜਿਹੜੇ ਨੇ ਉਹ ਤੁਹਾਡੀ ਪਾਰਟੀ ਸ਼ਾਮਿਲ ਹੋਏ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਮੇਰੀ ਇਲੈਕਸ਼ਨ ਦਾ ਅੱਜ ਪਹਿਲੇ ਦਿਨ ਸੀ ਕੰਪੇਨ ਦਾ। ਮੈਂ ਲੋਕਾਂ ਦੇ ਵਿੱਚ ਗਿਆ ਹਾਂ, ਮੈਨੂੰ ਬਹੁਤ ਜ਼ਿਆਦਾ ਵਧੀਆ ਸਹਿਯੋਗ ਮਿਲਿਆ। ਮੇਰੇ ਮੁੱਖ ਚੋਣ ਦਫ਼ਤਰ ਦਾ ਉਦਘਾਟਨ ਕਰਨ ਵਾਸਤੇ ਸ਼੍ਰੀ ਓਮ ਪ੍ਰਕਾਸ਼ ਜੀ ਸੋਨੀ ਡਿਪਟੀ ਸੀਐਮ ਸਾਹਿਬ ਆਏ ਸੀ। ਉੱਥੇ ਵੀ ਆਮ ਪਾਰਟੀ ਦੇ ਬਲਾਕ ਪ੍ਰਧਾਨ ਤੱਕ ਵੀ ਜੁਆਇਨ ਕਰ ਗਏ ਆ। ਹੋਰ ਵੀ ਸੈਂਕੜੇ ਵਰਕਰ ਆ ਜਿਹੜੇ ਸਾਡੇ ਸੰਪਰਕ ਦੇ ਵਿੱਚ ਆ ਰਹੇ ਆ। ਦਿਨ ਬੇ ਦਿਨ ਤੁਹਾਨੂੰ ਆਪੇ ਹੀ ਪਤਾ ਲੱਗੂਗਾ ਵੀ ਲੋਕ ਕਿੱਦਾਂ ਕਾਂਗਰਸ ਨਾਲ ਜੁੜ ਰਹੇ ਆ।
ਕੀ ਕਾਰਨ ਕੀ ਹੈ ਨਾ ਪਿੱਛੇ ਜਿਹੜਾ ਹੁਣ ਆਮ ਆਦਮੀ ਪਾਰਟੀ ਨੂੰ ਲੋਕ ਛੱਡਦੇ ਹੋਏ ਨਜ਼ਰ ਆ ਰਹੇ ਨੇ, ਕੀ ਕਾਰਨ ਸਮਝਦੇ ਹੋ?
ਮੈਨੂੰ ਤੇ ਇਹੋ ਹੀ ਕਾਰਨ ਲੱਗਦਾ ਵੀ ਆਮ ਪਾਰਟੀ ਨੇ ਆਪਣਾ ਭਰੋਸਾ ਗਵਾ ਲਿਆ।
ਕਿ ਜਿਹੜੇ ਵਾਅਦੇ ਕੀਤੇ ਸੀ,
ਜਿਹੜੇ ਵਾਅਦੇ ਕੀਤੇ ਸੀ ਉਹ ਨਹੀਂ ਪੂਰੇ ਹੋਏ। ਲੋਕਾਂ ਦੀ ਨਿਰਾਸ਼ਤਾ ਇੰਨੀ ਜ਼ਿਆਦਾ ਵੱਧ ਗਈ ਆ ਵੀ ਲੋਕ ਦੁਬਾਰਾ ਕਾਂਗਰਸ ਨਾਲ ਉੱਦਾਂ ਹੀ ਲੀਹਾਂ ਬਣ ਵੀਹਾਂ ਬਣ ਕੇ ਜੁੜ ਰਹੇ ਆ।
ਕਈ ਬੀਜੇਪੀ ਦੇ ਵੀ ਆਗੂ ਵੇਖੇ ਸੀਗੇ, ਉਹ ਵੀ ਨਾਲ ਜੁੜੇ ਨੇ, ਕੋਈ ਬੀਜੇਪੀ ਦੇ ਵੀ ਵਰਕਰ ਸ਼ਾਮਲ ਹੋਏ ਆ ਜੀ ਅੱਜ ਨਾਲ ਨਾਲ?
ਮੈਨੂੰ ਤੇ ਅੱਜ ਐਂ ਲੱਗਾ ਵੀ ਕੋਈ ਵੀ ਪਾਰਟੀ ਨਹੀਂ ਪਿੱਛੇ ਰਹੀ। ਹਰ ਪਾਰਟੀ ਦਾ ਵਰਕਰ ਚਾਹੁੰਦਾ ਵੀ ਮੈਂ ਕਾਂਗਰਸ 'ਚ ਸ਼ਾਮਲ ਹੋਵਾਂ।
ਜਿਹੜੇ ਦੂਸਰੀ ਕਾਂਗਰਸ ਛੱਡ ਕੇ ਦੂਸਰੀ ਪਾਰਟੀਆਂ 'ਚ ਗਏ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਕੀ ਕਹਿੰਦੇ ਹੋ ਕਿ ਉਹ ਤੁਹਾਡੇ ਨਾਲ ਦੁਬਾਰਾ ਤੋਂ ਜੁੜਨ ਤਾਂ ਜੋ ਕਿ ਇਹ ਪਾਰਟੀ ਨੂੰ ਵੱਡੀ ਕਰ ਸਕੇ ਦੁਬਾਰਾ?
ਮੈਂ ਤੇ ਹਰ ਵਰਕਰ ਨੂੰ, ਹਰ ਭਰਾ ਨੂੰ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਤੁਹਾਡੇ ਕੋਲ ਇੱਕ ਮੌਕਾ ਹੈ ਦੁਬਾਰਾ ਆਪਣੀ ਪਾਰਟੀ 'ਚ ਵਾਪਸ ਆਉਣ ਦਾ, ਤੇ ਜਿਹੜੇ ਦੂਜੇ ਵੀ ਪਾਰਟੀ 'ਚ ਕਿਤੇ ਹੋਰ ਵੀ ਹੈਗੇ ਆ, ਕਾਂਗਰਸ ਪਾਰਟੀ 'ਚ ਆਓ, ਇੱਕ ਵਧੀਆ ਪਾਰਟੀ ਆ, ਇਹਨੂੰ ਮਜ਼ਬੂਤ ਕਰੀਏ, ਤਗੜਿਆ ਕਰੀਏ, 2027 ਦੇ ਵਿੱਚ ਆਉਣ ਵਾਸਤੇ ਫਿਰ ਦੁਬਾਰਾ ਸਰਕਾਰ ਬਣਾਈਏ।
ਭਵਿੱਖ ਵਿੱਚ ਹੋਰ ਵੀ ਆ ਸਕਦੇ ਆ ਜੀ ਲੀਡਰ ਜਿਹੜੇ ਨੇ?
ਹਾਂ, ਦਿਨ ਬੇ ਦਿਨ, ਕੱਲ੍ਹ ਸਵੇਰੇ ਵੀ ਤੁਸੀਂ ਵੇਖਿਓ ਹੋਰ ਵੀ ਆ ਰਹੇ ਆ। ਹੁਣ ਵੀ ਮੈਂ ਮਿਲ ਕੇ ਆਇਆ, ਜਿਨ੍ਹਾਂ ਨੂੰ ਜੁਆਇਨ ਨਹੀਂ ਕਰਾਇਆ, ਕੱਲ੍ਹ ਕਰਾਵਾਂਗੇ ਉਹਨਾਂ ਨੂੰ, ਹੋਰ ਵੀ ਕਰਾਵਾਂਗੇ, ਹਰ ਰੋਜ਼ ਕਰਾਇਆ ਕਰਾਂਗੇ।
ਠੀਕ ਹੈ।